Cardiovascular system, ਲਹੂ ਸੰਚਾਰ ਪ੍ਰਣਾਲੀ, ਯਾਨੀ ਕਿ circulatory system. ਕਾਰਡੀਓ ਮਤਲਬ ਦਿਲ, ਵਸਕੂਲਰ ਮਤਲਬ ਵੈਸਲ, ਮਤਲਬ ਨਾੜੀਆਂ, ਧਮਨੀਆਂ, ਸਿਸਟਮ ਪ੍ਰਣਾਲੀ, ਲਹੂ ਸੰਚਾਰ ਪ੍ਰਣਾਲੀ। ਇਹਦੇ ਤਿੰਨ ਮੁੱਖ ਅੰਗ ਨੇ: ਹਾਰਟ, ਦਿਲ, ਇਹਦੇ ਨਾਲ ਬਲੱਡ ਵੈਸਲਸ, ਨਾੜੀਆਂ, ਤੇ ਇਹਦੇ ਨਾਲ ਬਲੱਡ, ਖੂਨ, ਲਹੂ। ਤੇ ਇਹਨਾਂ ਦਾ ਇੱਕ ਹੋਰ ਹਿੱਸਾ ਹੁੰਦਾ ਜਿਹੜਾ ਛੋਟੇ ਰੂਪ 'ਚ ਹੁੰਦਾ, ਜਿਹਨੂੰ ਆਪਾਂ ਕੈਪਿਲਰੀਜ਼, ਕੋਸ਼ਿਕਾਵਾਂ ਵੀ ਕਹਿ ਦਿੰਦੇ ਆ। ਉਹ ਆਪਾਂ ਡਿਟੇਲ ਦੇ ਵਿੱਚ ਅੱਗੇ ਦੇਖਾਂਗੇ। ਔਰ ਮੈਂ ਇੱਥੇ ਇੱਕ ਗੱਲ ਜ਼ਰੂਰ ਸਾਂਝੀ ਕਰਨਾ ਚਾਹੁੰਦਾ ਕਿ ਇਹ ਸਿਸਟਮ ਜਿਹੜਾ ਹੈ, ਸਾਡੇ ਸਰੀਰ ਦਾ ਪ੍ਰਮੁੱਖ ਸਿਸਟਮ ਹੈ, ਸਾਡੇ ਸਰੀਰ ਦੀ ਪ੍ਰਮੁੱਖ ਪ੍ਰਣਾਲੀ ਹੈ। ਹਾਲਾਂਕਿ ਸਾਡਾ ਸਰੀਰ ਜਿਹੜਾ ਹੈ, ਉਹ ਲਗਭਗ 11 ਦੇ ਕਰੀਬ ਕਰੀਬ ਵੱਖ-ਵੱਖ ਪ੍ਰਣਾਲੀਆਂ ਦਾ, ਵੱਖ-ਵੱਖ ਸਿਸਟਮਸ ਦਾ ਸੰਗ੍ਰਹਿ ਹੈ, ਰਲ ਕੇ ਕੰਮ ਕਰਦਾ ਹੈ। ਔਰ circulatory system ਦੇ ਨਾਲ ਇੱਕ ਸਿਸਟਮ ਰੈਸਪੀਰੇਟਰੀ ਸਿਸਟਮ, ਇਹਨਾਂ ਦਾ ਆਪਸ ਦੇ ਵਿੱਚ ਬਹੁਤ ਗੂੜ੍ਹਾ ਸੰਬੰਧ ਹੈ। ਅਸੀਂ ਅਕਸਰ ਸੁਣਦੇ ਹਾਂ ਕਿ ਜੇ ਸਾਹ ਨਹੀਂ ਆਇਆ ਤੇ ਤਾਂ ਵੀ ਜੀਵਨ ਹੈ ਨਹੀਂ, ਜੇ ਖੂਨ ਪ੍ਰਵਾਹਿਤ ਨਹੀਂ ਹੋਇਆ, ਜੇ ਖੂਨ ਨਾ ਦੌੜਿਆ ਤੇ ਤਾਂ ਵੀ ਜੀਵਨ ਹੈ ਨਹੀਂ। ਸੋ ਜੀਵਨ ਦਾ ਮੁੱਖ ਆਧਾਰ ਖੂਨ ਦਾ ਚੱਲਣਾ ਤੇ ਸਾਹ ਦਾ ਆਉਣਾ, ਔਰ ਇਹ ਆਪਸ ਦੇ ਵਿੱਚ ਇੰਟਰਕਨੈਕਟਡ ਨੇ। ਉਹ ਕਿਵੇਂ ਨੇ, ਅੱਗੇ ਦੇਖਦੇ ਹਾਂ। Circulatory system ਮੈਂ ਇਸ ਕਰਕੇ ਤੁਹਾਡੇ ਨਾਲ ਪਹਿਲਾਂ ਸਾਂਝਾ ਕਰਨ ਲੱਗਾ ਕਿਉਂਕਿ ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੀ ਹੁੰਦਾ ਹਜੇ, ਤੇ 4 ਹਫ਼ਤਿਆਂ ਬਾਅਦ ਉਹਦਾ ਖੂਨ ਬਣਨ ਲੱਗ ਪੈਂਦਾ ਹੈ। ਐਮਬ੍ਰਿਓ ਜਦੋਂ ਬਣਦਾ ਹੈ ਤੇ ਉਸ ਤੋਂ ਬਾਅਦ 4 ਹਫ਼ਤਿਆਂ ਬਾਅਦ ਖੂਨ ਬਣਨ ਲੱਗ ਪੈਂਦਾ ਹੈ ਤੇ ਪੰਜਵੇਂ ਹਫ਼ਤੇ 'ਚ ਉਹਦਾ ਦਿਲ ਮੁੱਢਲੀ ਸ਼ੇਪ ਲੈਣੀ ਸ਼ੁਰੂ ਕਰ ਦਿੰਦਾ ਹੈ। ਸੋ ਇਹ ਪਹਿਲਾ ਆਰਗਨ ਇਨਸਾਨ ਦੇ ਸਰੀਰ ਦੇ ਅੰਦਰ ਬਣਦਾ ਹੈ। ਤੇ ਦਿਲ ਕਾਹਦਾ ਬਣਦਾ ਜੀ? ਮਾਸਪੇਸ਼ੀਆਂ ਦਾ, ਮਸਲਸ ਦਾ। ਆਮ ਤੌਰ ਤੇ ਜਿਹੜਾ ਇਨਸਾਨ ਹੈ, ਉਹਦਾ ਦਿਲ ਇੱਕ ਬੰਦ ਮੁੱਠੀ ਜਿੱਡਾ ਹੁੰਦਾ ਹੈ। ਅਕਸਰ ਇਹ ਦੇਖਿਆ ਗਿਆ ਹੈ ਕਿ ਇਹਦਾ ਜਿਹੜੀ ਲੰਬਾਈ ਹੈ, ਉਹ 12 ਸੈਂਟੀਮੀਟਰ, ਯਾਨੀ ਕਿ 5 ਇੰਚ ਲੰਬੀ ਹੁੰਦੀ ਹੈ। ਚੌੜਾਈ ਇਹਦੀ 8 ਸੈਂਟੀਮੀਟਰ, ਯਾਨੀ ਕਿ 3.5 ਇੰਚ ਚੌੜਾ ਹੁੰਦਾ, ਤੇ ਮੋਟਾਈ, ਥਿਕਨੈਸ ਜਿਹੜੀ ਹੈ, ਉਹ 6 ਸੈਂਟੀਮੀਟਰ, ਯਾਨੀ ਕਿ 2.5 ਇੰਚ ਹੁੰਦੀ ਹੈ। ਸੋ ਇਹ ਮੰਨਿਆ ਜਾਂਦਾ ਹੈ ਕਿ ਸਾਡੀ ਮੁੱਠੀ, ਫਿਸਟ ਜਿੱਡਾ ਇਹ ਦਿਲ ਹੁੰਦਾ। ਤੇ ਹੁੰਦਾ ਕਿੱਥੇ ਹੈ ਜੀ?
ਸਟਰਨਮ, ਆ ਜਿਹੜੀ ਇੱਥੇ ਹੱਡੀ ਹੈ, ਇਹਨੂੰ ਆਪਾਂ ਇੱਥੋਂ ਲੈ ਕੇ ਇੱਥੋਂ ਤੱਕ, ਇਹਨੂੰ ਕਹਿੰਦੇ ਸਟਰਨਮ। ਇਹਦੇ ਲੋਅਰ ਪਾਰਟ ਦੇ ਵਿੱਚ, ਲੋਅਰਲੇ ਹਿੱਸੇ ਵਿੱਚ, ਇੱਥੇ ਜਿੱਥੇ ਮੇਰੀ ਮੁੱਠੀ ਤੁਸੀਂ ਦੇਖ ਰਹੇ ਹੋ, ਲੋਅਰ ਪਾਰਟ ਦੇ ਵਿੱਚ ਟਰੈਕੀਆ, ਸਾਹ ਨਾਲੀ, ਤੇ ਐਸੋਫੇਗਸ, ਭੋਜਨ ਨਲੀ ਦੇ ਉੱਪਰ ਥੋਰੈਸਿਕ ਦੇ ਥੱਲੇ ਸਥਿਤ ਹੁੰਦਾ ਹੈ, ਖੱਬੇ ਪਾਸੇ। ਔਰ ਇਹ ਕੋਨ ਸ਼ੇਪਡ ਹੁੰਦਾ, ਉੱਪਰੋਂ ਥੋੜਾ ਚੌੜਾ ਹੁੰਦਾ, ਥੱਲਿਓਂ ਥੋੜਾ ਜਿਹਾ ਬੰਦ ਟਾਈਪ, ਕੋਨ ਟਾਈਪ ਹੁੰਦਾ। ਤੇ ਇਹਦੇ ਚਾਰ ਚੈਂਬਰਸ, ਚਾਰ ਹਿੱਸੇ ਹੁੰਦੇ ਨੇ, ਚਾਰ ਖਾਨੇ ਹੁੰਦੇ ਨੇ। ਦੋ ਐਟਰੀਅਮ, ਰਾਈਟ ਸੱਜਾ ਐਟਰੀਅਮ, ਲੈਫਟ ਖੱਬਾ ਐਟਰੀਅਮ, ਤੇ ਦੋ ਵੈਂਟਰੀਕਲ, ਸੱਜਾ ਵੈਂਟਰੀਕਲ ਤੇ ਖੱਬਾ ਵੈਂਟਰੀਕਲ। ਜਿਹੜੇ ਐਟਰੀਅਮ ਨੇ, ਉਹ ਦਿਲ ਦੇ ਉੱਪਰ ਸੁਪੀਰੀਅਰ ਪਾਸੇ ਹੁੰਦੇ ਨੇ। ਮੈਡੀਕਲ ਭਾਸ਼ਾ ਦੇ ਵਿੱਚ ਜਿਹੜਾ ਸਿਰ ਵਾਲੇ ਪਾਸੇ ਹੋਵੇ, ਉਹਨੂੰ ਸੁਪੀਰੀਅਰ ਕਿਹਾ ਜਾਂਦਾ ਹੈ, ਜਿਹੜਾ ਪੈਰਾਂ ਵਾਲੇ ਪਾਸੇ ਹੋਵੇ, ਉਹਨੂੰ ਇਨਫੀਰੀਅਰ ਕਿਹਾ ਜਾਂਦਾ ਹੈ। ਸੋ ਹਾਰਟ ਦਾ ਉੱਪਰਲਾ ਪਾਸਾ ਸੁਪੀਰੀਅਰ, ਕਿਉਂਕਿ ਸਿਰ ਵਾਲੇ ਬੰਨੇ ਹੈ, ਥੱਲੜਾ ਪੈਰਾਂ ਵਾਲੇ ਬੰਨੇ ਆ, ਉਹਨੂੰ ਇਨਫੀਰੀਅਰ ਕਹਿੰਦੇ ਆ। ਸੋ ਐਟਰੀਅਮ ਦਿਲ ਦੇ ਉੱਪਰਲੇ ਬੰਨੇ ਨੇ ਤੇ ਵੈਂਟਰੀਕਲਸ ਦਿਲ ਦੇ ਥੱਲੜੇ ਬੰਨੇ ਨੇ। ਤੇ ਜਿਹੜਾ ਏਟਰੀਅਮਸ ਨੇ, ਜਿਹੜਾ ਰਾਈਟ ਐਟਰੀਅਮ ਆ, ਉਹ ਸਾਰੇ ਸਰੀਰ ਦਾ ਖੂਨ ਪਹਿਲਾਂ ਉਹਦੇ ਵਿੱਚ ਆਉਂਦਾ। ਸੁਪੀਰੀਅਰ ਵੇਨਾ ਕਾਵਾ ਤੇ ਇਨਫੀਰੀਅਰ ਵੇਨਾ ਕਾਵਾ, ਇਹ ਦੋ ਵੱਡੀਆਂ ਨਾੜੀਆਂ ਨੇ। ਸੁਪੀਰੀਅਰ ਮਤਲਬ ਉੱਪਰਲੀ, ਸਿਰ ਵਾਲੇ ਬੰਨਿਓ, ਬਾਹਾਂ ਵਾਲੇ ਬੰਨਿਓ ਜਿਹੜੀ ਖੂਨ ਵਾਪਸ ਲਿਆ ਕੇ ਦਿਲ ਨੂੰ ਦਿੰਦੀ ਹੈ, ਤੇ ਇਨਫੀਰੀਅਰ ਜਿਹੜੀ ਬਾਕੀ ਸਰੀਰ ਦੇ ਥੱਲੜੇ ਭਾਗ ਚੋਂ ਲਿਆ ਕੇ ਖੂਨ ਦਿਲ ਨੂੰ ਦਿੰਦੀ ਹੈ। ਲੈ ਕੇ ਦੋਵੇਂ ਏਟਰੀਅਮ ਦੇ ਵਿੱਚ ਆਉਂਦੀਆਂ ਨੇ, ਰਾਈਟ ਏਟਰੀਅਮ ਦੇ ਵਿੱਚ। ਰਾਈਟ ਏਟਰੀਅਮ ਤੋਂ ਜਿਹੜਾ ਵਾਲਵ ਹੈ, ਜਿਹਨੂੰ ਟ੍ਰਾਈਕਸਪਿਡ, ਤਿੰਨ ਪੱਤਿਆਂ ਵਾਲਾ, 3 ਲੀਫ ਕਹਿ ਦਿੰਦੇ ਆ, ਉਹ ਖੁੱਲਦਾ ਹੈ ਤੇ ਖੂਨ ਰਾਈਟ ਵੈਂਟਰੀਕਲ ਦੇ ਵਿੱਚ ਚਲਾ ਜਾਂਦਾ ਹੈ। ਇਸੇ ਤਰ੍ਹਾਂ ਹੀ ਸਾਡੇ ਖੱਬੇ ਪਾਸੇ ਦਿਲ ਦੇ ਲੈਫਟ ਐਟਰੀਅਮ, ਜਿਹਦੇ ਵਿੱਚ ਫੇਫੜਿਆਂ ਤੋਂ ਹੋ ਕੇ ਖੂਨ ਵਾਪਸ ਆਉਂਦਾ ਹੈ, ਤੇ ਬਾਈਕਸਪਿਡ, ਮਿਟਰਲ ਜਿਹੜਾ ਵਾਲਵ ਹੈ, ਜਿਹਦੇ ਦੋ ਪੱਤੀਆਂ ਨੇ, ਉਹ ਖੁੱਲਦਾ ਹੈ ਤੇ ਲੈਫਟ ਵੈਂਟਰੀਕਲ ਵਿੱਚ ਖੂਨ ਚਲਾ ਜਾਂਦਾ ਹੈ। ਸੋ ਸਾਡੇ ਦਿਲ ਦੇ ਚਾਰ ਖਾਨੇ ਨੇ ਜੀ, ਦੋ ਐਟਰੀਅਮ, ਦੋ ਵੈਂਟਰੀਕਲ। ਐਟਰੀਅਮ ਖੂਨ ਬਾਹਰੋਂ ਲੈਂਦੇ ਨੇ ਤੇ ਅੱਗੇ ਵੈਂਟਰੀਕਲ ਨੂੰ ਦਿੰਦੇ ਨੇ, ਤੇ ਵੈਂਟਰੀਕਲ ਅੱਗੇ ਕੀ ਕਰਦੇ ਨੇ, ਉਹ ਮੈਂ ਤੁਹਾਨੂੰ ਅੱਗੇ ਜਿਹੜਾ ਬਲੱਡ ਵੈਸਲ ਸਿਸਟਮ ਹੈ, ਉਹਦੇ ਵਿੱਚ ਦੱਸਾਂਗਾ ਕਿ ਜਿਹੜੇ ਬਲੱਡ ਵੈਸਲਸ ਨੇ ਦਿਲ ਦੇ ਅੰਦਰ, ਦੋ ਤਰ੍ਹਾਂ ਦੀਆਂ ਨਾੜੀਆਂ ਨੇ। ਦਿਲ ਦੇ ਅੰਦਰ ਦੋ ਤਰ੍ਹਾਂ ਦੀਆਂ ਨਾੜੀਆਂ ਨੇ। ਇੱਕ ਨੂੰ ਆਪਾਂ ਪਲਮਨਰੀਜ਼ ਕਹਿ ਦਿੰਦੇ ਆ, ਦੂਜੇ ਨੂੰ ਆਪਾਂ ਅਰੋਟਾ ਕਹਿ ਦਿੰਦੇ ਆ। ਪਲਮਨਰੀ ਆਰਟਰੀਜ਼ ਤੇ ਪਲਮਨਰੀ ਵੇਨਸ।
ਇਹ ਦੋ ਤਰ੍ਹਾਂ ਦੀਆਂ ਨੇ। ਆਰਟਰੀਜ਼ ਕੀ ਨੇ? ਆਰਟਰੀਜ਼ ਜਿਹੜੀਆਂ ਦਿਲ ਤੋਂ ਖੂਨ ਸਰੀਰ ਦੇ ਬਾਕੀ ਹਿੱਸਿਆਂ ਵੱਲ ਲੈ ਕੇ ਜਾਂਦੀਆਂ ਨੇ, ਉਹ ਆਰਟਰੀਜ਼ ਨੇ। ਜਿਹੜੀਆਂ ਸਰੀਰ ਦੇ ਬਾਕੀ ਹਿੱਸਿਆਂ ਤੋਂ ਖੂਨ ਦਿਲ ਵੱਲ ਲੈ ਕੇ ਆਉਂਦੀਆਂ ਨੇ, ਉਹ ਵੇਨਸ ਨੇ। ਜਿਹੜੀ ਸਾਡੇ ਦਿਲ ਦੇ ਵਿੱਚ ਜਦੋਂ ਖੂਨ, ਮੈਂ ਜਿਸ ਤਰ੍ਹਾਂ ਦੱਸਿਆ, ਸੁਪੀਰੀਅਰ ਵੇਨਾ ਕਾਵਾ ਤੇ ਇਨਫੀਰੀਅਰ ਵੇਨਾ ਕਾਵਾ ਦੇ ਰਾਹੀਂ, ਵੇਨ ਦੇ ਰਾਹੀਂ ਰਾਈਟ ਐਟਰੀਅਮ ਚ ਆਉਂਦਾ, ਉਥੋਂ ਰਾਈਟ ਵੈਂਟਰੀਕਲ ਚ ਜਾਂਦਾ ਤੇ ਰਾਈਟ ਵੈਂਟਰੀਕਲ ਪੰਪ ਕਰਦਾ ਤੇ ਉਹਦੇ ਉੱਤੇ ਵੀ ਇੱਕ ਪਲਮੋਨਰੀ ਆਰਟਰੀ ਦੇ ਵਿਚਕਾਰ ਤੇ ਰਾਈਟ ਵੈਂਟਰੀਕਲ ਦੇ ਵਿਚਕਾਰ ਇੱਕ ਸੈਮੀ ਲੂਨਰ ਟਾਈਪ, ਅੱਧੇ ਚੰਦਰਮਾ ਦੀ ਸ਼ੇਪ ਦਾ, ਅੱਧੇ ਚੰਦਰਮਾ ਦੀ ਸ਼ਕਲ ਦਾ ਵਾਲਵ ਹੁੰਦਾ ਹੈ, ਖੁੱਲਦਾ ਹੈ ਤੇ ਪਲਮੋਨਰੀ ਆਰਟਰੀ ਦੇ ਰਾਹੀਂ ਲੈਫਟ ਲੰਗਸ ਨੂੰ ਤੇ ਰਾਈਟ ਲੰਗਸ ਨੂੰ ਖੂਨ ਚਲਾ ਜਾਂਦਾ ਹੈ। ਕੀ ਕਰਨ? ਐਲਵੇਲੋਈ, ਜਿਹੜਾ ਕਿ ਸਾਡੇ ਫੇਫੜਿਆਂ ਦੇ ਅੰਦਰ ਪ੍ਰੈਜ਼ੈਂਟ ਆ, ਉੱਥੋਂ ਆਕਸੀਜਨ ਲੈਣ ਤੇ ਕਾਰਬਨ ਡਾਈਆਕਸਾਈਡ ਛੱਡਣ। ਉਥੋਂ ਪਲਮੋਨਰੀ ਆਰਟਰੀਜ਼ ਦੇ ਰਾਹੀਂ ਜਾਂਦਾ, ਆਕਸੀਜਨ ਲੈਂਦਾ ਤੇ ਵਾਪਸ ਲੈਫਟ ਐਟਰੀਅਮ ਦੇ ਵਿੱਚ ਆਉਂਦਾ ਪਲਮੋਨਰੀ ਵੇਨ ਦੇ ਰਾਹੀਂ। ਤੇ ਜਦੋਂ ਵੇਨ ਦੇ ਰਾਹੀਂ ਲੈਫਟ ਐਟਰੀਅਮ ਦੇ ਵਿੱਚ ਆਉਂਦਾ ਤੇ ਉੱਥੇ ਜਿਹੜਾ ਲੈਫਟ ਵੈਂਟਰੀਕਲ ਆ, ਉਹਦੇ ਤੇ ਲੈਫਟ ਐਟਰੀਅਮ ਦੇ ਵਿਚਕਾਰ ਬਾਈਕਸਪਿਡ, ਦੋ ਪੱਤੀਆਂ ਵਾਲਾ ਜਾਂ ਮਿਟਰਲ ਉਹਨੂੰ ਆਪਾਂ ਕਹਿ ਦਿੰਦੇ ਆ, ਵਾਲਵ ਹੈ, ਉਹ ਖੁੱਲਦਾ ਤੇ ਖੂਨ ਲੈਫਟ ਵੈਂਟਰੀਕਲ ਦੇ ਵਿੱਚ ਚਲਾ ਜਾਂਦਾ ਹੈ। ਤੇ ਲੈਫਟ ਵੈਂਟਰੀਕਲ ਜਦੋਂ ਪੰਪ ਕਰਦਾ, ਸੁੰਗੜਦਾ, ਕੰਟਰੈਕਟ ਕਰਦਾ ਤੇ ਥਰੂ ਅਰੋਟਾ, ਸੁਪੀਰੀਅਰ ਅਰੋਟਾ ਤੇ ਇਨਫੀਰੀਅਰ ਅਰੋਟਾ ਦੇ ਰਾਹੀਂ ਸਾਰੇ ਸਰੀਰ ਨੂੰ ਜਾਂਦਾ ਹੈ। ਜਿਹੜਾ ਸੁਪੀਰੀਅਰ ਅਰੋਟਾ ਹੈ, ਉਹ ਆਰਕ ਟਾਈਪ ਹੈ। ਉਹਦੇ ਵਿੱਚੋਂ ਤਿੰਨ ਨਾੜੀਆਂ ਨਿਕਲਦੀਆਂ ਨੇ। ਇੱਕ ਖੱਬੇ ਪਾਸੇ ਖੂਨ ਖੜਦੀ ਹੈ, ਇੱਕ ਸੱਜੇ ਪਾਸੇ ਖੂਨ ਖੜਦੀ ਹੈ, ਇੱਕ ਸਾਡੇ ਸਿਰ ਵਾਲੇ ਪਾਸੇ ਲੈ ਕੇ ਜਾਂਦੀ ਹੈ। ਤੇ ਜਿਹੜਾ ਇਨਫੀਰੀਅਰ ਹੈ, ਉਹ ਸਾਡੇ ਦਿਲ ਚੋਂ ਥੱਲੇ ਨੂੰ ਨਿਕਲਦਾ ਤੇ ਸਾਡੇ ਬਾਕੀ ਅਬਡੋਮਨ, ਪੇਟ ਨੂੰ, ਲੱਤਾਂ ਨੂੰ ਤੇ ਇੱਕ ਥੋਰੈਸਿਕ, ਸਾਡਾ ਜਿਹੜਾ ਰੀੜ੍ਹ ਦੀ ਹੱਡੀ ਦਾ ਪਾਰਟ ਆ, ਬੈਕ ਸਾਈਡ ਜਾਂ ਸਾਡੇ ਚੈਸਟ ਦਾ ਸਾਈਡ ਆ ਜਿਹੜੀਆਂ, ਉਹਨਾਂ ਤੱਕ ਖੂਨ ਜਿਹੜਾ ਉਹਨੂੰ ਪ੍ਰਵਾਹਿਤ ਕਰਦਾ ਹੈ। ਸੋ ਜਿਹੜਾ ਉੱਪਰ ਨੂੰ ਜਾਂਦਾ ਬ੍ਰੇਨ ਨੂੰ, ਆਰਮਸ ਨੂੰ, ਆਈਜ਼ ਨੂੰ, ਮਾਊਥ ਨੂੰ, ਉਹ ਜਿਹੜਾ ਸੁਪੀਰੀਅਰ ਅਰੋਟਾ ਉਹ ਲੈ ਕੇ ਜਾਂਦਾ ਹੈ। ਜਿਹੜਾ ਇਨਫੀਰੀਅਰ ਅਰੋਟਾ ਆ, ਉਹ ਕਿਡਨੀਜ਼ ਨੂੰ, ਲੰਗਸ ਨੂੰ, ਸਟਮਕ ਨੂੰ, ਲੈਗਸ ਨੂੰ, ਬਾਕੀ ਸਾਰੇ ਪਾਰਟਸ ਨੂੰ ਉਹ ਖੂਨ ਜਿਹੜਾ ਆ ਪ੍ਰੋਵਾਈਡ ਕਰਦਾ ਹੈ। ਸੋ ਇਹ ਬਲੱਡ ਵੈਸਲਸ ਤੇ ਹਾਰਟ ਦੇ ਵਿੱਚੋਂ ਨਿਕਲਦੀਆਂ ਨਾੜੀਆਂ ਨੇ। ਤੇ ਇਹ ਖੂਨ ਜਿਹੜੀਆਂ ਲੈ ਕੇ ਜਾਂਦੀਆਂ ਨੇ ਨਾੜੀਆਂ, ਇਹ ਕਿੱਥੇ ਪਹੁੰਚਦਾ ਜੀ? ਇਹ ਜਦੋਂ ਕਿਸੇ ਵੀ ਆਰਗਨ ਤੱਕ ਪਹੁੰਚਦਾ ਹੈ ਤੇ ਉੱਥੇ ਇਹ ਅੱਗੇ ਐਟਰੀਓਲਸ ਵਿੱਚ ਜਿਹੜੀਆਂ ਛੋਟੀਆਂ-ਛੋਟੀਆਂ ਨਾੜੀਆਂ ਨੇ, ਬਰੀਕ-ਬਰੀਕ ਨਾੜੀਆਂ ਨੇ, ਉਹਨਾਂ ਦੇ ਵਿੱਚ ਡਿਵਾਈਡ ਹੋ ਜਾਂਦਾ ਹੈ ਤੇ ਉੱਥੋਂ ਅੱਗੇ ਇੱਕ ਕਪਿਲਰੀਜ਼ ਦੇ ਵਿੱਚ, ਕਪਿਲਰੀਜ਼ ਮਤਲਬ ਕੋਸ਼ਿਕਾਵਾਂ, ਬਹੁਤ ਬਰੀਕ-ਬਰੀਕ ਨਾਲੀਆਂ ਦੇ ਵਿੱਚ ਵੰਡਿਆ ਜਾਂਦਾ ਹੈ, ਜਿਹੜੀਆਂ ਮਸਲਸ ਦੇ ਵਿੱਚੋਂ ਦੀ, ਸਾਡੇ ਬਾਡੀ ਮਸਲ ਦੇ ਵਿੱਚੋਂ ਲੰਘ ਕੇ ਟਿਸ਼ੂਜ਼ ਤੱਕ ਪਹੁੰਚਦੀਆਂ ਨੇ ਤੇ ਟਿਸ਼ੂਜ਼ ਨੂੰ ਕੀ ਦਿੰਦੀਆਂ ਨੇ ਜਾ ਕੇ ਉੱਥੇ? ਆਕਸੀਜਨ, ਨਿਊਟ੍ਰੀਐਂਟਸ, ਵਿਟਾਮਿਨਸ। ਤੇ ਸਾਡਾ ਜਿਹੜੇ ਟਿਸ਼ੂਜ਼ ਨੇ, ਜਿਹੜੇ ਸੈੱਲ ਦੇ ਬਣੇ ਹੋਏ ਨੇ, ਉਹ ਸੈੱਲ ਲੈਵਲ ਤੇ ਐਨਰਜੀ ਪ੍ਰੋਡਿਊਸ ਕਰਦੇ ਨੇ ਮਾਈਟੋਕੌਂਡਰੀਆ ਦੇ ਵਿੱਚ। ਮਾਈਟੋਕੌਂਡਰੀਆ ਸੈੱਲ ਦਾ ਇੱਕ ਪਾਰਟ ਹੈ ਜਿੱਥੇ ਐਨਰਜੀ ਪ੍ਰੋਡਿਊਸ ਹੁੰਦੀ ਹੈ, ਜਿੱਥੇ ਅਮੀਨੋ ਐਸਿਡਸ, ਪ੍ਰੋਟੀਨ ਪ੍ਰੋਡਿਊਸ ਹੁੰਦੀ ਹੈ, ਜਿੱਥੇ ਕਾਰਬੋਹਾਈਡਰੇਟਸ, ਲਿਪਿਡਸ ਪ੍ਰੋਡਿਊਸ ਹੁੰਦੇ ਨੇ, ਜਿਹੜੇ ਸਾਡੀ ਜ਼ਿੰਦਗੀ ਨੂੰ ਨਿਰੰਤਰ ਚੱਲਦਾ ਰਹਿਣ ਵਿੱਚ, ਸਾਨੂੰ ਜਿਉਂਦਾ ਰਹਿਣ ਵਿੱਚ ਅਹਿਮ ਰੋਲ ਅਦਾ ਕਰਦੇ ਨੇ। ਅਹਿਮ ਨਹੀਂ, ਸਾਰਾ ਰੋਲ ਹੀ ਉਹ ਅਦਾ ਕਰਦੇ ਨੇ। ਤੇ ਉੱਥੋਂ ਜਦੋਂ ਉਹ ਆਕਸੀਜਨ ਸੈੱਲਸ ਨੂੰ, ਟਿਸ਼ੂ ਨੂੰ ਦੇ ਦਿੰਦੇ ਆ, ਉਹਨਾਂ ਤੋਂ ਕਾਰਬਨ ਡਾਈਆਕਸਾਈਡ ਵਾਪਸ ਲੈ ਲੈਂਦੇ ਆ ਤੇ ਵੇਨਸ ਦੇ ਰਾਹੀਂ ਵਾਪਸ, ਵੇਨਸ ਦੇ ਰਾਹੀਂ ਜਿਹੜਾ ਆ ਜੀ, ਉਹ ਵਾਪਸ ਕਿੱਧਰ ਨੂੰ ਆਉਂਦੇ ਆ ਜੀ? ਫਿਰ ਉਹ ਵੇਨਸ ਦੇ ਰਾਹੀਂ ਜਿਹੜੀ ਆ, ਉਹ ਵਾਪਸ ਹਾਰਟ ਵਾਲੇ ਪਾਸੇ ਨੂੰ ਦੁਬਾਰਾ ਚੱਲ ਪੈਂਦੇ ਨੇ। ਹੁਣ ਤੁਹਾਡੇ ਮਨ 'ਚ ਇੱਕ ਸਵਾਲ ਇੱਥੇ ਆਏਗਾ, ਜਿਹੜਾ ਪੈਰਾਂ 'ਚ ਗਿਆ ਖੂਨ ਹੈ, ਉਹ ਉੱਪਰ ਨੂੰ ਕਿਸ ਤਰ੍ਹਾਂ ਆ ਸਕਦਾ ਹੈ? ਸੋ ਸਾਡੇ ਜਿਹੜੇ ਵੇਨਸ ਨੇ, ਉਹਨਾਂ ਦੇ ਵੱਖ-ਵੱਖ ਲੈਵਲ ਦੇ ਉੱਤੇ ਵਾਲਵ ਬਣੇ ਹੋਏ ਨੇ, ਯਾਨੀ ਕਿ ਟੂਟੀਆਂ ਲੱਗੀਆਂ ਹੋਈਆਂ ਨੇ। ਜਦੋਂ ਖੂਨ ਉੱਥੋਂ ਦੇ ਲੈਵਲ ਤੱਕ ਆ ਜਾਂਦਾ ਹੈ ਤੇ ਉਹ ਵਾਲਵ ਬੰਦ ਹੋ ਜਾਂਦਾ ਤਾਂ ਕਿ ਵਾਪਸ ਨਾ ਜਾ ਸਕੇ। ਇਸ ਤਰ੍ਹਾਂ ਹੌਲੀ-ਹੌਲੀ ਉੱਪਰ ਨੂੰ ਚੜ੍ਹਦਾ ਹੁੰਦਾ ਹੈ। ਸੋ ਜਿਹੜਾ ਬਲੱਡ ਪ੍ਰੈਸ਼ਰ ਹੈ, ਉਹ ਆਰਟਰੀਜ਼ ਦੇ ਵਿੱਚ ਹਮੇਸ਼ਾ ਜ਼ਿਆਦਾ ਹੁੰਦਾ ਹੈ ਤੇ ਵੇਨਸ ਦੇ ਵਿੱਚ ਘੱਟ ਹੁੰਦਾ ਹੈ। ਹੁਣ ਤੁਸੀਂ ਇਹ ਕਹੋਗੇ ਕਿ ਸਾਡੇ ਸਰੀਰ ਦੇ ਵਿੱਚ ਆਰਟਰੀ ਵੀ ਲੰਘ ਰਹੀ ਹੈ ਤੇ ਵੇਨ ਵੀ ਲੰਘ ਰਹੀ ਹੈ, ਤੇ ਆਮ ਬੰਦੇ ਨੂੰ ਕਿੱਦਾਂ ਪਤਾ ਲੱਗੇਗਾ ਕਿ ਆਰਟਰੀ ਕਿਹੜੀ ਹੈ ਤੇ ਵੇਨ ਕਿਹੜੀ ਹੈ? ਜਿਹੜੀ ਆਰਟਰੀ ਹੈ ਜੀ, ਉਹ ਮਸਲਸ ਦੇ ਨੀਚੇ ਹੁੰਦੀ ਹੈ, ਥੋੜੀ ਡੂੰਘੀ ਹੁੰਦੀ ਹੈ। ਆਰਟਰੀ ਜਿਹੜੀ ਹੈ ਜੀ, ਉੱਪਰ ਹੁੰਦੀ ਹੈ। ਜਿਸ ਤਰ੍ਹਾਂ ਤੁਸੀਂ ਮੇਰੇ ਹੱਥਾਂ ਦੀਆਂ ਨਾੜੀਆਂ ਦੇਖ ਸਕਦੇ ਹੋ, ਇਹ ਬਿਲਕੁਲ ਸਕਿਨ ਦੇ ਨਾਲ ਨਾਲ ਲੰਘਦੀਆਂ ਨੇ, ਪਰ ਜਿਹੜੀਆਂ ਵੇਨਸ ਬਿਲਕੁਲ ਨਾਲ ਨਾਲ ਲੰਘਦੀਆਂ ਨੇ। ਮਾਫੀ ਚਾਹੁੰਦਾ, ਦੁਬਾਰਾ ਦੱਸ ਦਿਆਂ, ਆਰਟਰੀਜ਼ ਮਸਲਸ ਦੇ ਨੀਚੇ ਹੁੰਦੀਆਂ ਨੇ ਕਿਉਂਕਿ ਉਹਨਾਂ ਨੇ ਖੂਨ ਮਸਲਸ ਤੱਕ ਪਹੁੰਚਾਉਣਾ ਹੁੰਦਾ ਹੈ, ਟਿਸ਼ੂਜ਼ ਤੱਕ ਪਹੁੰਚਾਉਣਾ ਹੁੰਦਾ ਹੈ, ਤੇ ਆਰਟਰੀਜ਼ ਉਹਨਾਂ ਨੂੰ ਵਾਪਸ ਲੈ ਕੇ ਜਾਂਦੀਆਂ ਨੇ, ਉਹ ਸਕਿਨ ਦੇ ਬਿਲਕੁਲ ਉੱਪਰਲੇ ਹਿੱਸੇ 'ਚ ਹੁੰਦੀਆਂ ਨੇ। ਤੁਸੀਂ ਬਹੁਤ ਵਾਰ ਵੇਖਿਆ ਹੋਵੇਗਾ, ਤੁਹਾਡੇ ਹੱਥਾਂ ਦੀਆਂ ਨਾੜੀਆਂ ਤੁਹਾਨੂੰ ਉੱਪਰ ਦਿਸਦੀਆਂ ਹੋਣਗੀਆਂ, ਉਹ ਵੇਨਸ ਹੁੰਦੀਆਂ ਨੇ। ਸੋ ਆਰਟਰੀਜ਼ ਤੇ ਵੇਨਸ ਰਲ ਕੇ ਬਲੱਡ ਵੈਸਲਸ ਬਣਾਉਂਦੀਆਂ ਨੇ ਤੇ ਹਾਰਟ, ਦੱਸਿਆ ਹੀ ਮੈਂ ਤੁਹਾਨੂੰ, ਜਿਹੜਾ ਖੂਨ ਨੂੰ ਪ੍ਰਵਾਹਿਤ ਕਰਦਾ ਹੈ ਬਲੱਡ ਵੈਸਲਸ ਦੇ ਰਾਹੀਂ, ਤੇ ਬਲੱਡ ਜਿਹੜਾ ਕਿ ਇਹਨਾਂ ਦੋਵਾਂ ਕੰਪੋਨੈਂਟਸ ਦਾ, ਹਾਰਟ ਦਾ ਤੇ ਵੈਸਲਸ ਦਾ ਮੁੱਖ ਪ੍ਰਵਾਹਿਕ ਹੈ, ਜਿਹੜਾ ਇਹਨਾਂ ਦੇ ਵਿੱਚੋਂ ਦੀ ਗੁਜ਼ਰਦਾ ਹੈ, ਉਹ ਕਿਸ ਤਰ੍ਹਾਂ ਬਣਦਾ ਹੈ?
ਉਹਦੇ ਕਿੰਨੇ ਭਾਗ ਹੁੰਦੇ ਨੇ, red blood cells, white blood cells, platelets, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਲੱਡ ਗਰੁੱਪ ਕਿਵੇਂ ਬਣਦੇ ਨੇ, ਕਿਹੜਾ ਬਲੱਡ ਗਰੁੱਪ ਯੂਨੀਵਰਸਲ ਡੋਨਰ ਹੈ ਤੇ ਕਿਹੜਾ ਬਲੱਡ ਗਰੁੱਪ ਯੂਨੀਵਰਸਲ ਰਿਸੈਪਟਰ ਹੈ। ਅਗਲੀ ਵੀਡੀਓ ਫਿਰ ਮਿਲਦੇ ਹਾਂ।